ਅੱਜ ਅਸੀਂ ਖੜ੍ਹੇ ਹਾਂ ਜਿਹੜੀ ਆਲੋਵਾਲ ਤੋਂ ਸੜਕ ਮੇਨ ਫਿਲੌਰ ਨੂੰ ਜਾ ਰਹੀ ਆ। ਤੁਸੀਂ ਵੇਖੋ ਵੀ ਇੱਥੇ ਬਾਬਾ ਜੀ ਦੇ ਵੀ ਇੱਕ ਦਰਬਾਰ ਆ, ਧੰਨ ਧੰਨ ਬਾਬਾ ਇੱਛਾਧਾਰੀ ਦਾ, ਤੇ ਦੂਸਰਾ ਹੈਗਾ ਇੱਥੇ ਇੱਕ ਇਤਿਹਾਸਕ ਸਥਾਨ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀਮਦ ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ ਆਲੋਵਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਵਿਕਾਸ ਆ। ਇਹ ਜਿਹੜੀ ਸੜਕ ਆ, ਮੀਂਹ ਤੋਂ ਬਿਨਾਂ ਵੀ ਇੱਥੇ ਪਾਣੀ ਖੜ੍ਹ ਜਾਂਦਾ ਤੇ ਜਿਹੜੀ ਸੜਕ ਹੈ ਛੱਪੜ ਦਾ ਰੂਪ ਧਾਰਨ ਕਰ ਲੈਂਦੀ ਆ। ਸੰਗਤਾਂ ਦੀ ਮੰਗ ਆ ਵੀ ਜੇ ਸਰਕਾਰ ਪੱਕੀ ਜਾਂ ਪ੍ਰਸ਼ਾਸਨ ਪੱਕੀ ਨਹੀਂ ਬਣਾ ਸਕਦਾ, ਇੱਥੇ ਮਿੱਟੀ ਤਾਂ ਪਾ ਸਕਦਾ। ਜਿਹੜਾ ਇੰਨਾ ਖੜ੍ਹਾ ਗੰਦਾ ਪਾਣੀ ਆ, ਮੁਸ਼ਕ ਮਾਰਦਾ ਆ ਦਰਬਾਰ 'ਤੇ ਜਾਂ ਸਾਨੂੰ ਗੁਰਦੁਆਰੇ ਬੜੀ ਮੁਸ਼ਕਲ ਆਉਂਦੀ ਆ। ਸੰਗਤਾਂ ਦਾ ਕਹਿਣਾ ਆ, ਸੰਗਤਾਂ ਦੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਸੰਗਤਾਂ ਸੜਕ ਦੇ ਉੱਤੋਂ ਗੁਜ਼ਰਨ ਵੇਲੇ ਆਪਣੇ ਕੱਪੜੇ ਨਾ ਗੰਦੇ ਕਰ ਸਕਣ, ਨਾ ਹੀ ਪੈਰ ਗੰਦੇ ਕਰ ਸਕਣ। ਤੁਸੀਂ ਦੇਖ ਸਕਦੇ ਹੋ ਜਦੋਂ ਬੰਦਾ ਲੰਘਦਾ ਇਹਦੇ ਵਿੱਚ ਕਿੰਨਾ ਮੁਸ਼ਕ ਆਉਂਦਾ ਤੇ ਕਿੰਨਾ ਗੰਦਾ ਪਾਣੀ ਹੈ। ਕੈਮਰਾਮੈਨ ਸਿੰਘ ਨਾਗੀ ਨਾਲ ਮਨ ਸਿੰਘ ਮਜਾਰਾ, ਰਾਜਾ ਕੋਟਲੀ, ਰਾਮਪੁਰ ਕਟੋਨੀ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।